ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਬੱਚਿਆਂ ਦੀ ਕਾਮਯਾਬੀ ਦੇ ਲਈ ਮਾਵਾਂ ਇਹ ਕੰਮ ਜ਼ਰੂਰ ਕਰਨ, ਬੱਚੇ ਹਰ ਥਾਂ ਤੇ ਕਾਮਯਾਬ ਹੋ ਜਾਣਗੇ। ਇਹ ਸਭ ਆਪਣੇ ਹੱਥ ਦੇ ਵਿੱਚ ਹੈ ਕਿ ਅਸੀਂ ਆਪਣੇ ਬੱਚੇ ਨੂੰ ਕਿਹੋ ਜਿਹੀ ਸਿੱਖਿਆ ਦੇਣੀ ਹੈ। ਸੋ ਇਸ ਪ੍ਰਤੀ ਜਾਣਕਾਰੀ ਲੈਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ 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 ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੇ ਨਜ਼ਰ ਹਮੇਸ਼ਾ ਦੇ ਲਈ ਤੁਹਾਡੇ ਤੇ ਤੁਹਾਡੇ ਬੱਚਿਆਂ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਬੱਚੇ ਹਰ ਥਾਂ ਤੇ ਕਾਮਯਾਬੀ ਤੇ ਧਨੀ ਹੋ ਜਾਣਗੇ। ਇਹ ਸਭ ਆਪਣੇ ਹੱਥ ਦੇ ਵਿੱਚ ਹੈ ਕਿ ਅਸੀਂ ਆਪਣੇ ਬੱਚੇ ਨੂੰ ਕਿਹੋ ਜਿਹੀ ਸਿੱਖਿਆ ਦੇਣੀ ਹੈ, ਅਸੀਂ ਆਪਣੇ ਬੱਚੇ ਨੂੰ ਕਿਵੇਂ ਨੇਕ ਤੇ ਕਾਮਯਾਬ ਬਣਾਉਣਾ ਹੈ। ਸਾਨੂੰ ਸਾਰਿਆਂ ਨੂੰ ਪਰਮਾਤਮਾ ਨੇ ਦਿਨ ਵਿੱਚ 24 ਘੰਟੇ ਦਿੱਤੇ ਹਨ ਤੇ ਹਰ ਕੋਈ ਆਪਣੀ ਜ਼ਿੰਦਗੀ ਵਿੱਚ 24 ਘੰਟੇ ਹੀ ਜੀ ਰਿਹਾ ਹੈ ਤੇ ਮਰਜ਼ੀ ਦੇ ਨਾਲ ਜਿਉਂਦਾ ਹੈ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਉਹ ਆਪਣੀ ਜ਼ਿੰਦਗੀ ਵਿੱਚ ਜੋ ਮਰਜ਼ੀ ਇੱਕ ਵਿਅਕਤੀ ਕਰ ਸਕਦਾ ਹੈ। ਕਈਆਂ ਦਾ ਕਹਿਣਾ ਹੈ ਕਿ ਘਰ ਦੇ ਵਿੱਚ ਬਰਕਤ ਨਹੀਂ ਹੈ, ਬੱਚੇ ਆਖੇ ਨਹੀਂ ਲੱਗਦੇ। ਇਹ ਇੱਕ ਕੰਮ ਤੁਸੀਂ ਕਰਨਾ ਆਰੰਭ ਕਰ ਦਿਓ, ਦਿਨਾਂ ਦੇ ਵਿੱਚ ਤੁਸੀਂ ਬਦਲਾਵ ਵੇਖੋਗੇ। ਜੇ ਤੁਹਾਡੇ ਘਰ ਲੜਾਈ ਝਗੜਾ, ਘਰ ਵਿੱਚ ਦਲਿੱਦਰ ਹੈ, ਫਿਰ ਆਪੇ ਹੀ ਤਰੱਕੀ ਦੇ ਵਿੱਚ ਬਦਲ ਜਾਵੇਗਾ। ਸਾਧ ਸੰਗਤ ਜੀ, ਇੱਕ ਵਾਰ ਕਿਸੇ ਨਗਰ ਦੇ ਵਿੱਚ ਇੱਕ ਮਨੁੱਖ ਸੀ। ਉਹ ਹਰ ਸਮੇਂ ਕਿਸੇ ਨਾ ਕਿਸੇ ਮੁਸੀਬਤ ਦੇ ਵਿੱਚ ਘਿਰਿਆ ਹੀ ਰਹਿੰਦਾ ਸੀ। ਉਹ ਹਰ ਵੇਲੇ ਦੁਖੀ ਰਹਿੰਦਾ ਸੀ। ਇਸ ਕਰਕੇ ਪੈਸਾ ਟਕਾ ਵੀ ਘਰ ਦੇ ਵਿੱਚ ਨਹੀਂ ਸੀ ਜੁੜਦਾ। ਉਸਦੇ ਬੱਚੇ ਖਾਣ ਪੀਣ ਦੇ ਲਈ ਖਾਣਾ ਮੰਗਦੇ ਸੀ ਤੇ ਤਨ ਢੱਕਣ ਲਈ ਕੱਪੜੇ ਮੰਗਦੇ ਸੀ। ਉਹ ਰੋਜ਼ ਆਪਣੇ ਪਰਿਵਾਰ ਤੋਂ ਖਹਿੜਾ ਛਡਾਉਣ ਦੇ ਲਈ ਘਰ ਤੋਂ ਬਾਹਰ ਜਾ ਕੇ ਬੈਠ ਜਾਂਦਾ। ਜਦੋਂ ਉਹ ਵਿਹਲਾ ਬੈਠਦਾ ਸੀ ਤਾਂ ਬਸ ਪਰਮਾਤਮਾ ਨੂੰ ਗਿਲੇ ਸ਼ਿਕਵੇ ਕਰਦਾ ਹੀ ਰਹਿੰਦਾ ਸੀ। ਹੋਰਾਂ ਨੂੰ ਦੇਣ ਦੇ ਲਈ ਤੇਰੇ ਕੋਲ ਸਭ ਕੁਝ ਹੈ ਪਰਮਾਤਮਾ, ਪਰ ਮੈਨੂੰ ਦੇਣ ਲਈ ਤੇਰੇ ਕੋਲ ਕੁਝ ਵੀ ਨਹੀਂ। ਇੱਕ ਦਿਨ ਜਦ ਉਹ ਇਸੇ ਤਰ੍ਹਾਂ ਬੋਲ ਰਿਹਾ ਸੀ ਤਾਂ ਉਹਦੇ ਕੋਲ ਇੱਕ ਫਕੀਰ ਲੰਘੇ ਸਨ। ਉਹ ਫਕੀਰ ਨੇ ਉਸ ਨੂੰ ਪੁੱਛਿਆ ਕਿ ਤੂੰ ਕਿਸ ਦੇ ਨਾਲ ਗੱਲਾਂ ਕਰ ਰਿਹਾ ਹੈ? ਉਹ ਆਖਦਾ ਹੈ ਕਿ ਮੈਂ ਪਰਮਾਤਮਾ ਦੇ ਨਾਲ ਗਿਲੇ ਕਰਦਾ ਹਾਂ। ਉਸ ਫਕੀਰ ਨੇ ਕਿਹਾ ਕਿ ਕਿਹੜੇ ਗਿਲੇ ਸ਼ਿਕਵੇ ਕਰਦਾ ਹੈ? ਉਹ ਵਿਅਕਤੀ ਆਖਦਾ ਹੈ ਕਿ ਪਰਮਾਤਮਾ ਨੇ ਮੈਨੂੰ ਬੜਾ ਹੀ ਗਰੀਬ ਬਣਾਇਆ ਹੈ, ਮੇਰੇ ਘਰ ਦਲਿੱਦਰ ਦੀ ਪੰਡ ਸੁੱਟ ਦਿੱਤੀ ਹੈ ਤੇ ਮੈਂ ਉਹਨਾਂ ਗੱਲਾਂ ਤੋਂ ਹੀ ਪਰਮਾਤਮਾ ਨੂੰ ਕਹਿ ਰਿਹਾ ਸੀ। ਉਹ ਫਕੀਰ ਕਹਿੰਦੇ ਕਿ ਮੈਂ ਪਰਮਾਤਮਾ ਦੇ ਕੋਲ ਚੱਲਿਆ ਹਾਂ, ਤੇਰੇ ਸਵਾਲਾਂ ਦੇ ਜਵਾਬ ਲੈ ਕੇ ਆਉਂਦਾ ਹਾਂ। ਫਕੀਰ ਉੱਥੋਂ ਲੰਘ ਗਏ ਤੇ ਅਗਲੇ ਨਗਰ ਦੇ ਵਿੱਚ ਅਮੀਰਾਂ ਦਾ ਘਰ ਸੀ। ਉਹਨੂੰ ਪਤਾ ਤਾਂ ਨਹੀਂ ਸੀ ਕਿ ਇਹ ਸਾਡਾ ਪੈਸਾ ਕਿੱਥੇ ਰੱਖਿਆ ਹੋਇਆ ਹੈ।
ਉਹਨਾਂ ਅਮੀਰਾਂ ਨੂੰ ਇਹ ਵੀ ਨਹੀਂ ਸੀ ਪਤਾ ਕਿ ਸਾਡਾ ਪੈਸਾ ਕਿੱਥੇ ਰੱਖਿਆ ਹੋਇਆ ਹੈ। ਉਹ ਆਪਣੇ ਪੈਸੇ ਹੱਥੋਂ ਇੰਨੇ ਤੰਗ ਸਨ ਕਿ ਉਹ ਕਹਿੰਦੇ ਸਨ, ਅਸੀਂ ਚਾਹੁੰਦੇ ਹਾਂ ਕਿ ਪਰਮਾਤਮਾ ਸਾਡੇ ਕੋਲੋਂ ਸਾਰਾ ਕੁਝ ਲੈ ਲਵੇ, ਫਿਰ ਅਸੀਂ ਇੱਕ ਆਮ ਜ਼ਿੰਦਗੀ ਜਿਊਈਏ, ਉਹ ਬਤੀਤ ਕਰ ਸਕੀਏ। ਉਹ ਫਕੀਰ ਨੇ ਉਹਦੀ ਗੱਲ ਸੁਣ ਕੇ ਹੈਰਾਨ ਹੀ ਹੋ ਗਏ ਤੇ ਹੁਣ ਕਿਹਾ ਕਿ ਮੈਂ ਪਰਮਾਤਮਾ ਦੇ ਕੋਲ ਗਿਆ ਤਾਂ ਇਸ ਪਿੰਡ ਦੇ ਲੋਕਾਂ ਦੀ ਸਮੱਸਿਆ ਦਾ ਵੀ ਹੱਲ ਪੁੱਛ ਕੇ ਆਵਾਂਗਾ। ਫਕੀਰ ਜੀ ਗਏ ਤੇ ਪਰਮਾਤਮਾ ਦੇ ਨਾਲ ਵਿਚਾਰ ਸਾਂਝੇ ਕੀਤੇ ਕਿ ਪਰਮਾਤਮਾ ਜੀ, ਦੋ ਸਵਾਲ ਅੱਜ ਹੋਰ ਹਨ। ਪਰਮਾਤਮਾ ਨੇ ਆਖਿਆ ਕਿ ਪੁੱਛੋ ਫਕੀਰ ਜੀ। ਫਕੀਰ ਜੀ ਆਖਦੇ ਹਨ ਕਿ ਇੱਕ ਨਗਰ ਦੇ ਵਿੱਚ ਸਾਰੇ ਲੋਕ ਅਮੀਰ ਹਨ। ਉਹ ਚਾਹੁੰਦੇ ਹਨ ਕਿ ਸਾਰੀ ਧਨ ਰਾਸ਼ੀ ਚਲੀ ਜਾਵੇ ਤੇ ਅਸੀਂ ਆਮ ਜ਼ਿੰਦਗੀ ਜਿਊਈਏ। ਪਰਮਾਤਮਾ ਆਖਦੇ ਹਨ ਕਿ ਉਹਨਾਂ ਨੂੰ ਜਾ ਕੇ ਕਹਿ ਦਿਓ ਕਿ ਤੁਸੀਂ ਜੋ ਸ਼ੁਕਰਾਨਾ ਕਰਦੇ ਹੋ, ਪਰਮਾਤਮਾ ਦੀ ਛੋਟੀ ਤੋਂ ਛੋਟੀ ਗੱਲ ਦਾ ਉਹ ਸ਼ੁਕਰਾਨਾ ਕਰਨਾ ਬੰਦ ਕਰ ਦਿਓ, ਤੁਹਾਡਾ ਸਾਰਾ ਧਨ ਚਲਿਆ ਜਾਵੇਗਾ। ਕਹਿੰਦੇ ਹਨ ਕਿ ਠੀਕ ਹੈ। ਫਿਰ ਉਹ ਕਹਿੰਦੇ ਕਿ ਇੱਕ ਹੋਰ ਨਗਰ ਸੀ, ਉੱਥੇ ਗਰੀਬ ਹੀ ਗਰੀਬ ਸਨ। ਪਰਮਾਤਮਾ ਆਖਦੇ ਕਿ ਉਹਨਾਂ ਨੂੰ ਕਹੋ ਕਿ ਤੁਸੀਂ ਇੱਕ ਛੋਟੀ ਤੋਂ ਛੋਟੀ ਚੀਜ਼, ਜਿਵੇਂ ਤੁਹਾਡਾ ਸਰੀਰ ਚੱਲਦਾ ਹੈ, ਸਵਾਸ ਚੱਲਦੇ ਹਨ, ਜੇਕਰ ਤੁਹਾਨੂੰ ਇੱਕ ਸਮੇਂ ਦਾ ਵੀ ਪ੍ਰਸ਼ਾਦਾ ਮਿਲਦਾ ਹੈ ਤਾਂ ਪਰਮਾਤਮਾ ਦੇ ਵੱਲੋਂ ਸੁੱਖ ਸ਼ਾਂਤੀ ਹੈ। ਤੁਸੀਂ ਉਸ ਚੀਜ਼ ਦਾ ਸ਼ੁਕਰਾਨਾ ਕਰਨਾ ਆਰੰਭ ਕਰ ਦਿਓ। ਇੱਕ ਮਹੀਨੇ ਦੇ ਅੰਦਰ ਤੁਹਾਡੇ ਘਰ ਵਿੱਚ ਧਨ ਦੌਲਤ ਆ ਜਾਵੇਗਾ। ਆਪਣੇ ਘਰ ਦੇ ਵਿੱਚ ਧਨ ਦੌਲਤ ਆਉਣਾ ਸ਼ੁਰੂ ਹੋ ਜਾਵੇਗਾ, ਬਰਕਤ ਪੈ ਜਾਵੇਗੀ ਤੇ ਮਾੜਾ ਸਮਾਂ ਟਲ ਜਾਵੇਗਾ। ਉਹ ਫਕੀਰ ਜਿਹੜੇ ਪਰਮਾਤਮਾ ਦੇ ਕੋਲ ਗਏ ਸਨ, ਉਹ ਵਾਪਸ ਆ ਗਏ। ਉਹ ਅਮੀਰ ਲੋਕਾਂ ਦੇ ਕੋਲ ਗਏ ਤੇ ਜੇਕਰ ਉਹਨਾਂ ਨੂੰ ਜਾ ਕੇ ਕਹਿੰਦੇ ਕਿ ਜੇਕਰ ਤੁਸੀਂ ਤੁਹਾਡੇ ਕੋਲ ਜਿਹੜਾ ਧਨ ਹੈ ਚਾਹੁੰਦੇ ਹੋ ਕਿ ਚਲਿਆ ਜਾਵੇ ਤੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਮ ਜੀਣਾ ਚਾਹੁੰਦੇ ਹੋ, ਤਾਂ ਤੁਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਬੰਦ ਕਰ ਦਿਓ। ਸਾਰੇ ਹੀ ਨਗਰ ਦੇ ਲੋਕ ਕਹਿਣ ਲੱਗੇ, ਸ਼ੁਕਰਾਨਾ ਕਰਨਾ ਕਿਵੇਂ ਬੰਦ ਕਰ ਦਈਏ ਕਿ ਪਰਮਾਤਮਾ ਨੇ ਸਾਨੂੰ ਸਭ ਕੁਝ ਦਿੱਤਾ ਹੈ, ਉਹਦਾ ਸ਼ੁਕਰਾਨਾ ਕਰਨਾ ਅਸੀਂ ਬੰਦ ਨਹੀਂ ਕਰ ਸਕਦੇ। ਖਾਣ ਲਈ ਸਾਨੂੰ ਹਰ ਰੋਜ਼ ਅਨਾਜ ਦਿੱਤਾ ਹੈ, ਇਸ ਲਈ ਸ਼ੁਕਰਾਨਾ ਕਿਉਂ ਨਾ ਕਰੀਏ? ਅਸੀਂ ਸ਼ੁਕਰਾਨਾ ਕਰਨਾ ਬੰਦ ਨਹੀਂ ਕਰ ਸਕਦੇ। ਉਸ ਸ਼ੁਕਰਾਨੇ ਕਰਕੇ ਹੀ ਅਸੀਂ ਅਮੀਰ ਹੋਏ ਹਾਂ। ਉਹ ਫਕੀਰ ਹੁਣ ਅਗਲੇ ਪਿੰਡ ਆਏ ਤੇ ਜਿਹੜਾ ਪਿੰਡ ਬੜਾ ਗਰੀਬ ਸੀ, ਉਹਨਾਂ ਨੂੰ ਆ ਕੇ ਆਖਦੇ ਹਨ ਕਿ ਪਰਮਾਤਮਾ ਨੇ ਕਿਹਾ ਹੈ ਕਿ ਤੁਸੀਂ ਹਰ ਉਸ ਚੀਜ਼ ਦਾ ਸ਼ੁਕਰਾਨਾ ਕਰਿਆ ਕਰੋ ਜਿਹੜੀ ਚੀਜ਼ ਤੁਹਾਡੇ ਕੋਲ ਹੈ, ਉਸ ਦਾ ਸ਼ੁਕਰਾਨਾ ਕਰਨਾ ਆਰੰਭ ਕਰ ਦਿਓ, ਤੁਹਾਡੇ ਘਰ ਬਰਕਤ ਆ ਜਾਵੇਗੀ, ਤੁਹਾਡਾ ਘਰ ਧਨ ਦੇ ਨਾਲ ਭਰ ਜਾਵੇਗਾ ਤੇ ਤੁਸੀਂ ਅਮੀਰ ਹੋ ਜਾਓਗੇ। ਤੇ ਉਹ ਗਰੀਬ ਕਹਿੰਦੇ ਹਨ ਕਿ ਪਰਮਾਤਮਾ ਨੇ ਦਿੱਤਾ ਕੀ ਹੈ ਜਿਸ ਦੇ ਕਰਕੇ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰੀਏ? ਜਦੋਂ ਦਿੱਤਾ ਹੀ ਕੁਝ ਨਹੀਂ ਤਾਂ ਅਸੀਂ ਤਾਂ ਗਿਲੇ ਸ਼ਿਕਵੇ ਹੀ ਕਰਾਂਗੇ। ਫਿਰ ਸੰਤ ਫਕੀਰ ਨੇ ਕਿਹਾ ਕਿ ਤੁਹਾਡੀ ਗਰੀਬੀ ਦਾ ਕਾਰਨ ਵੀ ਇਹੀ ਹੈ ਕਿ ਤੁਸੀਂ ਸ਼ੁਕਰਾਨਾ ਨਹੀਂ ਕਰਦੇ ਹੋ, ਤਾਂ ਹੀ ਤੁਹਾਡੇ ਕੋਲ ਗਰੀਬੀ ਨਹੀਂ ਜਾ ਰਹੀ। ਇਸ ਲਈ ਤੁਸੀਂ ਸ਼ੁਕਰਾਨਾ ਕਰਨਾ ਆਰੰਭ ਕਰ ਦਿਓ। ਸ਼ੁਕਰਾਨੇ ਵਿੱਚ ਬੜੀ ਤਾਕਤ ਹੈ। ਆਪਣੇ ਬੱਚਿਆਂ ਨੂੰ ਵੀ ਸ਼ੁਕਰਾਨੇ ਦੇ ਲਈ ਪ੍ਰੇਰਿਆ ਕਰੋ। ਦੂਜੀ ਚੀਜ਼, ਦਿਨ ਦੇ ਵਿੱਚ ਅਸੀਂ ਜੋ ਵੀ ਕਰਦੇ ਹਾਂ ਉਸ ਆਦਤ ਨੂੰ ਕੋਰੇ ਕਾਗਜ਼ ਤੇ ਲਿਖਣਾ ਆਰੰਭ ਕਰ ਦਿਓ।
ਤੇ ਜਿਹੜੇ ਵੀ ਦਿਨ ਵਿੱਚ ਤੁਸੀਂ ਗਲਤੀ ਕੀਤੀ ਹੋਈ ਹੈ, ਉਸ ਤੋਂ ਕੁਝ ਨਾ ਕੁਝ ਸਿੱਖੋ ਤੇ ਅੱਗੇ ਤੋਂ ਗਲਤੀ ਕਰਨੀ ਛੱਡ ਦਿਓ ਤੇ ਉਹ ਗਲਤੀ ਦੀ ਪਰਮਾਤਮਾ ਦੇ ਕੋਲੋਂ ਮਾਫੀ ਮੰਗੋ, ਜਿਸ ਨਾਲ ਤੁਹਾਡਾ ਮਨ ਹੌਲਾ ਹੋ ਜਾਵੇਗਾ। ਇੱਕ ਗੱਲ ਹੋਰ, ਤੁਸੀਂ ਆਪਣੇ ਪੁੱਤਾਂ ਧੀਆਂ ਨੂੰ ਇਹ ਗੱਲ ਜ਼ਰੂਰ ਸਿਖਾਓ ਕਿ ਜਦੋਂ ਵੀ ਸੌਣਾ ਹੈ ਤੁਸੀਂ ਪਰਮਾਤਮਾ ਦਾ ਸ਼ੁਕਰ ਕਰਕੇ ਸੌਣਾ ਹੈ, ਜਦੋਂ ਵੀ ਉੱਠਣਾ ਹੈ ਉਦੋਂ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਸਵੇਰੇ ਜਾਗ ਖੁੱਲ੍ਹਣ ਵੇਲੇ ਵੀ ਹੱਥ ਪਰਮਾਤਮਾ ਦੇ ਸ਼ੁਕਰਾਨੇ ਲਈ ਹੀ ਜੁੜਨੇ ਚਾਹੀਦੇ ਹਨ। ਹੇ ਪਰਮਾਤਮਾ, ਤੇਰਾ ਸ਼ੁਕਰ ਹੈ ਤੂੰ ਸਾਨੂੰ ਸਵਾਸ ਦਿੱਤੇ ਹਨ, ਮੇਰਾ ਸਰੀਰ ਨਿਰੋਗ ਦਿੱਤਾ ਹੈ। ਇਹਨਾਂ ਸਭ ਗੱਲਾਂ ਦਾ ਪਰਮਾਤਮਾ ਨੂੰ ਸ਼ੁਕਰਾਨਾ ਕਰਨਾ ਹੈ। ਰਿਜ਼ਕ ਤੇ ਪਰਿਵਾਰ ਦੇ ਲਈ ਤੁਸੀਂ ਸਭ ਤੋਂ ਪਹਿਲਾਂ ਸ਼ੁਕਰਾਨਾ ਕਰੋ। ਜੇਕਰ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਲ ਕਰਦੇ ਹੋ ਤਾਂ ਸਾਰਾ ਦਿਨ ਵਧੀਆ ਬੀਤੇਗਾ। ਸੰਤੋਖ ਦੀ ਦਾਤ ਤੁਹਾਨੂੰ ਵਾਪਸ ਮਿਲ ਜਾਵੇਗੀ। ਮਨ ਦੁਖੀ ਰਹਿਣਾ, ਇਹਨਾਂ ਚੀਜ਼ਾਂ ਦੀ ਸ਼ਿਕਾਇਤ ਹੈ ਜਿਹੜੀ ਵੀ ਤੁਹਾਡੀ, ਉਹ ਬੰਦ ਹੋ ਜਾਵੇਗੀ ਤੇ ਜਿਹੜਾ ਵੀ ਦਾਤਾਂ ਦੇ ਲਈ ਤੁਸੀਂ ਸ਼ੁਕਰਾਨਾ ਕਰੋਗੇ ਤੁਹਾਡੇ ਕੋਲ ਵਾਪਸ ਆ ਜਾਵੇਗਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਉਸ ਨਗਰ ਵਾਲਿਆਂ ਨੇ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਗਰੀਬ ਲੋਕਾਂ ਨੇ ਪਰਮਾਤਮਾ ਦੇ ਸ਼ੁਕਰਾਨੇ ਦੇ ਵਿੱਚ ਹੱਥ ਜੋੜਨੇ ਸ਼ੁਰੂ ਕਰ ਦਿੱਤੇ। ਉਹਨਾਂ ਨੇ ਸਵੇਰੇ ਉੱਠਦਿਆਂ ਸਾਰ ਲੰਮੇ ਪਿਆਂ ਪਿਆਂ ਹੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਕਿ ਪਰਮਾਤਮਾ ਜੀ, ਤੁਸੀਂ ਸਾਨੂੰ ਸਵਾਸ ਦਿੱਤੇ ਹਨ, ਸਾਨੂੰ ਇੱਕ ਦਿਨ ਹੋਰ ਆਪਣੀ ਜ਼ਿੰਦਗੀ ਵਿੱਚ ਜਿਉਣ ਦਾ ਮੌਕਾ ਦਿੱਤਾ ਹੈ, ਇਸ ਦੁਨੀਆ ਨੂੰ ਮਾਣਨ ਦਾ ਮੌਕਾ ਦਿੱਤਾ ਹੈ, ਤੁਹਾਡਾ ਕੋਟਾਨ ਕੋਟ ਸ਼ੁਕਰਾਨਾ। ਇਸ ਤਰ੍ਹਾਂ ਹੀ ਆਖਦੇ ਹਨ ਕਿ ਉਹ ਨਿੱਕੀ ਨਿੱਕੀ ਚੀਜ਼ ਤੇ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸਿੱਖ ਗਏ। ਜਦੋਂ ਉਹਨਾਂ ਦੇ ਬੱਚੇ ਛੋਟੇ ਸਨ, ਬੱਚਿਆਂ ਦੇ ਲਈ ਵੀ ਸ਼ੁਕਰਾਨਾ ਹੀ ਕਰਨਾ ਕਿ ਪਰਮਾਤਮਾ ਜੀ, ਤੁਸੀਂ ਸਾਨੂੰ ਧੀਆਂ ਪੁੱਤਾਂ ਦੀ ਦਾਤ ਬਖਸ਼ੀ ਹੈ, ਇਹ ਤਾਂ ਸਭ ਤੋਂ ਵੱਡਾ ਖਜ਼ਾਨਾ ਸਾਡੇ ਕੋਲ ਹੈ, ਅਸੀਂ ਪਤਾ ਨਹੀਂ ਕਿਉਂ ਭਟਕੇ ਫਿਰਦੇ ਹਾਂ, ਅਸੀਂ ਸੁੱਖ ਕਿਧਰੇ ਹੋਰ ਹੀ ਪਾਸਿਓਂ ਲੱਭਦੇ ਫਿਰਦੇ ਹਾਂ। ਸੋ ਸਾਧ ਸੰਗਤ ਜੀ, ਇੱਦਾਂ ਕਰਦਿਆਂ ਕਰਦਿਆਂ ਉਹਨਾਂ ਦੇ ਦਿਲ ਬਦਲਣੇ ਸ਼ੁਰੂ ਹੋ ਗਏ। ਉਹਨਾਂ ਨੇ ਸ਼ੁਕਰਾਨੇ ਦੇ ਨਾਲ ਨਾਲ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਆਪਣਾ ਜਿਹੜਾ ਵੀ ਕੋਈ ਨਿੱਕਾ ਜਿਹਾ ਕੰਮ ਸ਼ੁਰੂ ਕੀਤਾ ਸੀ, ਉਸ ਵਿੱਚ ਉਹਨਾਂ ਨੂੰ ਤਰੱਕੀ ਮਿਲ ਗਈ ਤੇ ਉਹਨਾਂ ਨੇ ਆਪਣੇ ਬੱਚਿਆਂ ਨੂੰ ਵੀ ਸ਼ੁਕਰਾਨਾ ਕਰਨ ਦੀ ਆਦਤ ਪਾ ਲਈ ਕਿ ਹਰ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰੋ। ਜੇਕਰ ਤੁਹਾਨੂੰ ਇੱਕ ਵੇਲੇ ਵੀ ਪ੍ਰਸ਼ਾਦਾ ਮਿਲਦਾ ਹੈ ਤਾਂ ਉਸ ਦਾ ਵੀ ਸ਼ੁਕਰਾਨਾ ਕਰੋ, ਕਿਉਂਕਿ ਦੁਨੀਆ ਦੇ ਵਿੱਚ ਬਹੁਤ ਸਾਰੇ ਲੋਕ ਹਨ ਜਿਨ੍ਹਾਂ ਦੇ ਕੋਲ ਰਾਤ ਨੂੰ ਖਾਣ ਲਈ ਅੰਨ ਨਹੀਂ ਹੁੰਦਾ, ਫਿਰ ਉਹ ਪਰਮਾਤਮਾ ਦਾ ਸ਼ੁਕਰਾਨਾ ਕਿਵੇਂ ਕਰਨਗੇ? ਤਾਂ ਇਸ ਲਈ ਸ਼ੁਕਰ ਕਰਿਆ ਕਰੋ ਕਿ ਤੁਹਾਡੇ ਪੇਟ ਵਿੱਚ ਖਾਣਾ ਹੈ ਤੇ ਜੇਕਰ ਖਾਣਾ ਤੁਹਾਡੇ ਅੰਦਰ ਪਹੁੰਚ ਚੁੱਕਾ ਹੈ ਤਾਂ ਇਸ ਵਿੱਚ ਵੀ ਪਰਮਾਤਮਾ ਦਾ ਸ਼ੁਕਰਾਨਾ ਹੈ। ਜੇਕਰ ਤੁਹਾਡਾ ਸਰੀਰ ਨਿਰੋਗ ਹੈ, ਤੁਸੀਂ ਅੰਮ੍ਰਿਤ ਵੇਲੇ ਉੱਠ ਚੁੱਕੇ ਹੋ, ਗੁਰੂ ਘਰ ਦੇ ਵਿੱਚ ਹਾਜ਼ਰੀ ਲਗਵਾਓ, ਜੇਕਰ ਨਹੀਂ ਲਗਵਾ ਸਕਦੇ ਤਾਂ ਗੁਰਬਾਣੀ ਦਾ ਜਾਪ ਕਰੋ। ਜੇਕਰ ਅਨਪੜ੍ਹ ਹੋ ਤਾਂ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਦੇ ਹੀ ਜਾਣਾ ਹੈ, ਤਾਂ ਵੇਖ ਲੈਣਾ ਤੁਹਾਡੇ ਘਰ ਵਿੱਚ ਦਿਨ ਵਿੱਚ ਬਰਕਤਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ।
ਇੱਦਾਂ ਹੀ ਉਸ ਨਗਰ ਦੇ ਹੌਲੀ-ਹੌਲੀ ਦਿਨ ਬਦਲਣੇ ਸ਼ੁਰੂ ਹੋ ਗਏ, ਕਿਉਂਕਿ ਉਹ ਸਾਰਾ ਹੀ ਪਰਿਵਾਰ ਮਿਹਨਤੀ ਹੋ ਚੁੱਕਾ ਸੀ। ਉਸ ਘਰ ਦੇ ਸਾਰੇ ਹੀ ਜੀਅ ਹੁਣ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਸੀ, ਜਿਸ ਦੇ ਨਾਲ ਉਹਨਾਂ ਦੀ ਜ਼ਿੰਦਗੀ ਵਿੱਚ ਹੁਣ ਬੜਾ ਵੱਡਾ ਬਦਲਾਵ ਹੋਣਾ ਸ਼ੁਰੂ ਹੋ ਗਿਆ। ਇੱਦਾਂ ਹੀ ਕਰਦਿਆਂ ਕਰਦਿਆਂ ਜਦੋਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਵੀ ਇਹੀ ਆਦਤਾਂ ਪਾ ਲਈਆਂ ਸਨ। ਫਿਰ ਜਦੋਂ ਉਹਨਾਂ ਦਾ ਥੋੜ੍ਹਾ ਜਿਹਾ ਹੱਥ ਸੌਖਾ ਹੋਇਆ ਤਾਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਪੜ੍ਹਾਈ ਵੱਲ ਲਗਾ ਦਿੱਤਾ। ਪੜ੍ਹਾਈ ਵਿੱਚ ਵੀ ਉਹਨਾਂ ਨੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਲਈ ਹੀ ਆਖਿਆ ਤੇ ਜਦੋਂ ਬੱਚਿਆਂ ਦੇ ਲਈ ਮਾਤਾ ਪਿਤਾ ਨੇ ਵੀ ਸ਼ੁਕਰਾਨਾ ਤੇ ਅਰਦਾਸਾਂ ਬੇਨਤੀਆਂ ਕਰਨੀਆਂ ਤੇ ਬੱਚਿਆਂ ਨੇ ਖੁਦ ਲਈ ਵੀ ਸ਼ੁਕਰਾਨਾ ਤੇ ਅਰਦਾਸਾਂ ਬੇਨਤੀਆਂ ਪਰਮਾਤਮਾ ਦੇ ਅੱਗੇ ਕਰਨੀਆਂ, ਤਾਂ ਹੌਲੀ-ਹੌਲੀ ਦਿਨ ਬਦਲਣੇ ਸ਼ੁਰੂ ਹੋ ਗਏ। ਬੱਚਿਆਂ ਦੀ ਕਿਸਮਤ ਦੇ ਨਾਲ ਉਹਨਾਂ ਦੇ ਵੀ ਦਿਨ ਫਿਰ ਚੁੱਕੇ ਸਨ ਤੇ ਉਹ ਹੌਲੀ-ਹੌਲੀ ਅਮੀਰੀ ਵਾਲੇ ਰਸਤੇ ਤੇ ਆਉਣ ਲੱਗੇ ਤੇ ਆਪਣਾ ਜੀਵਨ ਖੁਸ਼ੀ-ਖੁਸ਼ੀ ਬਤੀਤ ਕਰਨ ਲੱਗੇ, ਕਿਉਂਕਿ ਪਹਿਲਾਂ ਉਹਨਾਂ ਨੂੰ ਕਦੇ ਵੀ ਮਿਹਨਤ ਕਰਨ ਬਾਰੇ ਕਿਸੇ ਨੇ ਵੀ ਨਹੀਂ ਸੀ ਸਮਝਾਇਆ। ਬਸ ਹੱਲ ਹੀ ਦੱਸਦੇ ਸਨ ਕਿ ਆਹ ਕਰ ਲਿਓ, ਫਿਰ ਅਮੀਰੀ ਆਵੇਗੀ। ਪਰ ਜਿੰਨੀ ਦੇਰ ਸਾਧ ਸੰਗਤ ਜੀ ਮਿਹਨਤ ਨਹੀਂ ਕੀਤੀ ਜਾਵੇਗੀ, ਅਮੀਰੀ ਆਪੇ ਤੁਹਾਡੇ ਘਰ ਵਿੱਚ ਚੱਲ ਕੇ ਨਹੀਂ ਆਵੇਗੀ। ਸਾਨੂੰ ਕੋਈ ਨਾ ਕੋਈ ਕੰਮ ਤਾਂ ਕਰਨਾ ਹੀ ਪਵੇਗਾ। ਸੋ ਸਾਧ ਸੰਗਤ ਜੀ, ਜੇਕਰ ਅਸੀਂ ਐਤਵਾਰ ਦੇ ਦਿਨ ਹੀ ਆਪਣੇ ਘਰ ਦੇ ਪ੍ਰਤੀ, ਆਪਣੇ ਬੱਚਿਆਂ ਦੇ ਪ੍ਰਤੀ ਥੋੜ੍ਹਾ ਜਿਹਾ ਸਮਾਂ ਕੱਢੀਏ, ਆਪਣੇ ਬੱਚਿਆਂ ਨੂੰ ਗੁਰੂ ਘਰ ਲੈ ਕੇ ਜਾਈਏ, ਪਰਮਾਤਮਾ ਦੀ ਗੁਰਬਾਣੀ ਦੇ ਨਾਲ ਜੋੜੀਏ ਤੇ ਸ਼ੁਕਰਾਨੇ ਦੀ ਆਦਤ ਪਾ ਲਈਏ, ਤਾਂ ਵੇਖ ਲੈਣਾ ਸਾਡੇ ਬੱਚੇ ਵੀ ਤਰੱਕੀਆਂ ਕਰਨਗੇ, ਕਿਉਂਕਿ ਅਰਦਾਸ ਬੇਨਤੀ ਦੇ ਵਿੱਚ ਬੜੀ ਤਾਕਤ ਹੁੰਦੀ ਹੈ। ਜੇਕਰ ਬੱਚਿਆਂ ਦੇ ਲਈ ਮਾਤਾ ਪਿਤਾ ਅਰਦਾਸ ਕਰਨਗੇ, ਬੱਚੇ ਆਪਣੇ ਲਈ ਖੁਦ ਵੀ ਅਰਦਾਸ ਕਰਨਗੇ, ਤਾਂ ਪਰਮਾਤਮਾ ਫਿਰ ਕਿਉਂ ਨਹੀਂ ਕਬੂਲ ਕਰਨਗੇ? ਫਿਰ ਤਾਂ ਬੱਚਿਆਂ ਦੀ ਤਰੱਕੀ ਹੋਣੀ ਲਾਜ਼ਮੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।